ਲੋਕਾਂ ਨਾਲੇ ਮੈਂ ਬੇਨਤੀ ਇਹ ਕਰਦਾ ਕਿ ਆ Frozpur ਤੋਂ ਐਮਪੀ ਦੀ ਚੋਣ ਆਜ਼ਾਦ ਲੜਨੀ ਆ, ਤੁਹਾਡਾ ਸਾਥ ਚਾਹੀਦਾ। ਬੰਦਾ ਮੈਂ ਭਾਵੇਂ ਗਰੀਬ ਆ, ਮੈਂ Frozpur ਵਾਲਿਓ ਵੋਟ ਨਹੀਂ ਮੰਗਣੀ, ਯਾਦ ਰੱਖੋ ਜੇ। ਮੇਰੀਆਂ ਗੱਲਾਂ ਸੁਣ ਲਓ, ਸੁਣ ਲਓ ਜੇ। ਜੇਕਰ ਵੋਟ ਪਾਉਣ ਨੂੰ ਦਿਲ ਕਰੇ ਤਾਂ ਪਾ ਦਿਆ ਜੇ, ਪਰ ਗੱਲਾਂ ਜ਼ਰੂਰ ਸੁਣੋ ਜੇ। ਵੋਟ ਤੁਹਾਡੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾ ਦਿਆ ਜੇ, ਪਰ ਗੱਲਾਂ ਜ਼ਰੂਰ ਸੁਣ ਲਿਆ ਜੇ। ਆ ਤੁਹਾਨੂੰ ਯਾਦ ਰੱਖੋ, ਇੱਕ ਇੱਕ ਬਾਰੇ ਗੱਲ ਦੱਸੂਗਾ ਵੀ ਆ ਕਰਦੇ ਕੀ ਆ ਤੇ ਕੀ ਨਹੀਂ ਕਰਦੇ ਤੁਹਾਡੇ ਵਾਸਤੇ, ਯਾਦ ਰੱਖ ਲਓ। ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਭਗਵੰਤ ਮਾਨ ਸਾਹਿਬ, ਤੁਹਾਨੂੰ ਤੇਰਾਂ ਦੀਆਂ ਤੇਰਾਂ ਵਿੱਚੋਂ ਆ ਤੇਰਾਂ ਸੀਟਾਂ ਦੀਆਂ ਤੇਰਾਂ ਸੀਟਾਂ ਵਿੱਚੋਂ ਤੇਰਾਂ ਸੀਟਾਂ ਮੈਂ ਲੈ ਕੇ ਦੇਵਾਂਗਾ। ਤੇਰਾਂ ਦੀਆਂ ਤੇਰਾਂ ਸੀਟਾਂ ਤੋਂ ਆ ਤੇਰਾਂ ਦੀਆਂ ਤੇਰਾਂ ਸੀਟਾਂ ਤੁਹਾਨੂੰ ਮੈਂ ਲੈ ਕੇ ਦੇਵਾਂਗਾ, ਤੁਹਾਡੇ ਨਾਲ ਵਾਅਦਾ। ਕਿਤੇ ਆ ਐਮਪੀ ਵਾਲੀ ਨਾ ਸਮਝ ਲਓ, ਸਮਝ ਲਓ ਜੇ, ਮੈਂ ਤਾਂ ਅੰਗਰੇਜ਼ੀ ਸੀਟਾਂ ਲੈ ਕੇ ਦੇ ਸਕਦਾ, ਐਮਪੀ ਵਾਲੀ ਤੇ ਇੱਕ ਵੀ ਨਹੀਂ ਮਿਲਣੀ, ਪੰਜਾਬ ਵਾਲੇ ਜ਼ੀਰੋ ਦੇਣਗੇ ਤੁਹਾਨੂੰ, ਯਾਦ ਰੱਖ ਲਓ। ਭਗਵੰਤ ਮਾਨ, ਤੇਰੀ ਆ ਮੈਂ ਜਿਹੜੀ ਹੈਗੀ ਆ ਵਲੰਟੀਅਰ ਮਿਲਣੀ ਤੇ ਉਹਨਾਂ ਨੂੰ ਜਿਹੜੀਆਂ ਗੱਲਾਂ ਕਰ ਰਿਹਾ, ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਕਿ ਮੈਨੂੰ ਤੇਰਾਂ ਦੀਆਂ ਤੇਰਾਂ ਬਾਹਾਂ ਚਾਹੀਦੀਆਂ ਤੇ ਉਹ ਤੇਰਾਂ ਦੀਆਂ ਤੇਰਾਂ ਬਾਹਾਂ ਦਿਓ ਤੇ ਔਰ ਦਸ ਸਾਡੀਆਂ ਰਾਜ ਸਭਾ ਮੈਂਬਰ, ਦਸ ਸਾਡੇ ਪਹਿਲਾਂ ਦੇ ਆ, ਦਸ ਰਾਜ ਸਭਾ ਦੇ ਵਿੱਚ। ਤੇ ਜਿਹੜੇ ਵੀਰੋ ਮੈਂ ਵਾਅਦਾ ਕਰਦਾ ਕਿ ਜਿਹੜਾ ਪੰਜਾਬ ਦਾ ਪੈਸਾ ਹੋਊਗਾ ਫਿਰ ਇਹ ਰੋਕ ਕੇ ਵਿਖਾਉਣ। ਪਹਿਲੀ ਗੱਲ ਤਾਂ ਇਹ ਕਿ ਜਿਹੜੇ ਕਾਲੇ ਕਾਨੂੰਨਾਂ ਦੇ ਵਿਰੁੱਧ ਕਿਸਾਨ ਮਜ਼ਦੂਰ ਬੈਠੇ ਸੀ ਦੋ ਹਜ਼ਾਰ ਵੀਹ ਤੋਂ ਲੈ ਕੇ ਲਗਭਗ ਸੱਤ ਸੌ ਤੋਂ ਜਿਹੜਾ ਕਹਿ ਲਓ ਸੱਤ ਸੌ ਤੋਂ ਪਲੱਸ ਮੌਤਾਂ ਹੋਈਆਂ, ਸ਼ਹੀਦ ਹੋਏ ਉੱਥੇ ਕਿਸਾਨ ਮਜ਼ਦੂਰ, ਤੇ ਉਹ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਉਹਨਾਂ ਚੋਂ ਇੱਕ ਕਾਲਾ ਕਾਨੂੰਨ ਤੂੰ ਪੰਜਾਬ ਦੇ ਵਿੱਚ ਰੱਦ ਕਰਤਾ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਸੁਖਪਾਲ ਸਿੰਘ ਖਹਿਰਾ ਜੀ ਨੇ, ਇਹ ਗੱਲ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਕਹੀ ਆ। ਦੋਨਾਂ ਨੇ ਆਪਦੇ ਪੇਜਾਂ ਤੋਂ ਲਾਈਵ ਹੋ ਕੇ ਦੱਸਿਆ। ਤੇ ਹੁਣ ਭਗਵੰਤ ਮਾਨ ਸਿਆਂ, ਤੈਨੂੰ ਜਿਹੜੀਆਂ ਬਾਨਵੇਂ ਬਾਹਾਂ ਦਿੱਤੀਆਂ ਸੀ ਉਹ ਟੁੱਟ ਗਈਆਂ ਜਾਂ ਬਾਹਾਂ ਨੂੰ ਧਰੰਗ ਹੋ ਗਈ ਆ ਉਹਨਾਂ ਨੂੰ? ਜਿਹੜੀਆਂ ਇਕਾਨਵੇਂ ਬਾਨਵੇਂ ਬਾਹਾਂ ਸੀ, ਜੇਕਰ ਉਹਨਾਂ ਨੂੰ ਧਰੰਗ ਹੋ ਗਈ ਆ ਤਾਂ ਪੰਜਾਬ ਵਾਲੇ ਤੇਰੇ ਨਾਲ ਤੇਰਾਂ ਦੀਆਂ ਤੇਰਾਂ ਬਾਹਾਂ ਫਿਰ ਲਾ ਦੇਣਗੇ, ਪਰ ਜਿਹੜੀਆਂ ਤੇਰੇ ਨਾਲ ਅਧਰੰਗ ਵਾਲੀਆਂ ਬਾਹਾਂ ਸੀ, ਜਿਹੜੀਆਂ, ਮਾਫੀ ਚਾਹੁੰਨਾ, ਜਿਨ੍ਹਾਂ ਨੂੰ ਧਰੰਗ ਹੋ ਜਾਂਦੀ ਆ, ਉਹਨਾਂ ਦੀ ਛੇਤੀ ਕੋਈ ਬਾਤ ਨਹੀਂ ਪੁੱਛਦਾ, ਤੇ ਸਰਕਾਰ ਨੇ ਤਾਂ ਪੁੱਛਣੀ ਕੀ ਆ। ਸਰਕਾਰ ਜੀ, ਭਗਵੰਤ ਮਾਨ ਜੀ, ਆਖੇ ਭਗਵੰਤ ਮਾਨ ਚੰਦਰਮੁਖੀ ਤੇ ਜਿਹੜਾ ਕੇਜਰੀਵਾਲ ਆ ਉਹ ਆ ਸੂਰਜਮੁਖੀ, ਤੇ ਜਿਹੜਾ ਕਹਿ ਲੋ ਪੰਜਾਬ ਕੇਜਰੀਵਾਲ ਤੋਂ ਦੁਖੀ ਤੇ ਦਿੱਲੀ ਭਗਵੰਤ ਮਾਨ ਤੋਂ ਦੁਖੀ, ਦੋਨੇ ਦੇ ਦੋ ਅਸਤੀਫਾ। ਤੁਸੀਂ ਤੁਸੀਂ ਆਪਦੇ ਘਰੇ ਸੁਖੀ ਤੇ ਅਸੀਂ ਆਪਦੇ ਘਰੇ ਸੁਖੀ। ਹੁਣ ਮੈਂ ਇਹ ਗੱਲ ਕਹਿਣਾ ਕਿ ਭਗਵੰਤ ਮਾਨ ਸਿਆਂ, ਬਾਨਵੇਂ ਬਾਹਾਂ ਸੀ ਜਿਹੜੀਆਂ, ਉਹਨਾਂ ਬਾਨਵੇਂ ਬਾਹਾਂ ਚੋਂ ਤੇਰੀ ਇੱਕ ਬਾਂਹ ਨੇ ਵੀ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਨਹੀਂ ਕੀਤੀ। ਕਾਲੇ ਕਾਨੂੰਨਾਂ ਚੋਂ ਜਿਹੜਾ ਇੱਕ ਬਿੱਲ ਜਿਹੜਾ ਤੁਸੀਂ ਲਾਗੂ ਕੀਤਾ ਮੰਡੀਆਂ ਵਾਲਾ, ਉਹ ਕਿ ਕਿਹੜੀ ਪੰਜਾਬ ਦੀ ਬੋਲੀ ਬੋਲੀ ਆ? ਦੂਜੇ ਨੰਬਰ ਤੇ ਕਿਹੜੇ ਹਲਕੇ ਚੋਂ ਚਿੱਟਾ ਖਤਮ ਕੀਤਾ? ਔਰ ਤੀਜਾ ਨੰਬਰ ਕਿਹੜੇ ਪਾਸਿਓਂ ਰੇਤ ਮਾਫੀਆ ਖਤਮ ਕੀਤੀ? ਚੌਥਾ ਨੰਬਰ ਸ਼ਰਾਬ ਦੇ ਵਿੱਚੋਂ ਦਿੱਲੀ ਦਾ ਸੌ ਕਰੋੜ ਰੁਪਏ ਦਾ ਘਪਲਾ, ਜਿਹੜਾ ਰੇਟ ਇੱਕ ਸੌ ਸਤਾਹਠ ਲੋਕਾਂ ਨੂੰ ਢਾਈ ਸੌ ਦੀ, ਦੋ ਸੌ ਸੱਠ ਦੀ, ਇੱਕ ਬੰਦੇ ਨਾਲ ਸੌ ਦਾ ਤੇ ਇੱਕ ਕਰੋੜ ਬੰਦੇ ਨਾਲ ਸੌ ਕਰੋੜ ਦਾ ਦਿੱਲੀ ਦਾ ਘਪਲਾ, ਦੋ ਸਾਲ ਸਰਕਾਰ ਨੂੰ ਹੋ ਗਏ, ਬਹੱਤਰ ਹਜ਼ਾਰ ਕਰੋੜ ਦਾ ਘਪਲਾ ਉਹ ਕਿੱਧਰ ਗਿਆ? ਉਹ ਕਿਹਨੇ ਕੀਤਾ? ਨਾਲ ਭਗਵੰਤ ਮਾਨ ਸਿਆਂ, ਪੰਜਵੀਂ ਗੱਲ ਇਹ ਦੱਸ ਕਿ ਕਿੰਨੇ ਕ ਪੰਜਾਬ ਦੇ ਵਿੱਚ ਐਨ ਆਰ ਆਈ ਮੁੰਡੇ ਪੰਜਾਬ ਚ ਆ ਗਏ, ਕਿੰਨੇ ਕੁ ਆਈਲੈਟ ਸੈਂਟਰ ਬੰਦ ਕਰਾਤੇ, ਕਿੰਨੇ ਕੁ ਨੂੰ ਰੁਜ਼ਗਾਰ ਦੇਤਾ? ਕਈ ਵਾਰ ਆ ਜਿਹੜੇ ਕਹਿ ਮਜ਼ਦੂਰ ਆ ਤੇਰੀ ਸਰਕਾਰ ਦੇ ਵਿੱਚ, ਉਹਨਾਂ ਤੇ ਅਤਿਆਚਾਰ ਹੋਈ ਜਾਂਦਾ। ਸੁਣ ਭਗਵੰਤ ਮਾਨ ਸਿਆਂ, ਤੇਰਾ ਸਪੀਕਰ ਵਿਧਾਨ ਸਭਾ ਦਾ ਕੁੱਲ ਤਾਰ, ਜਿਹਦਾ ਮਤਲਬ ਆ ਕੁੱਲ ਤਾਰ ਨਹੀਂ, ਕੋਲੇ ਆਪਦੀ ਤਾਰੂਗਾ ਤੇ ਪੰਜਾਬ ਦੀ ਡੋਬੂਗਾ। ਇੱਕ ਸਿੱਖੇ ਵਾਲੀ ਪਿੰਡ ਪੈਂਦਾ, ਸਿੱਖਾਂ ਵਾਲੀ, ਉੱਥੋਂ ਦੀ ਇੱਕ ਨਸੀਬ ਕੌਰ ਬੇਬੇ ਆ, ਉਹਦੇ ਨਾਲ ਧਨਾਢ ਬੰਦਾ ਦੋ ਤਿੰਨ ਸਾਲ ਤੋਂ ਧੱਕੇਸ਼ਾਹੀ ਕਰ ਰਿਹਾ, ਉਹਦੀ ਜ਼ਮੀਨ ਨੂੰ ਪਾਣੀ ਨਹੀਂ ਲੱਗਣ ਦੇ ਰਿਹਾ, ਤੇ ਤੇਰਾ ਉੱਥੇ ਸਪੀਕਰ ਵੀ ਕੁਛ ਨਹੀਂ ਕੀਤਾ। ਉਹਨਾਂ ਕੋਲ ਜਾ ਕੇ ਆਏ ਔਰ ਧਰਨੇ ਲੱਗੀ ਜਾਂਦੇ ਆ, ਲੋਕ ਧਰਨੇ ਲਾਈ ਜਾਂਦੇ ਆ, ਕਿੰਨੇ ਕੁ ਧਰਨੇ ਮਿਟਾਤੇ ਆ? ਬਿਨਾਂ ਇਲਾਜ ਤੋਂ ਭਗਵੰਤ ਮਾਨ ਸਿਆਂ ਪੰਜਾਬ ਦੇ ਲੋਕ ਦੁਨੀਆ ਤੋਂ ਜਾਈ ਜਾਂਦੇ ਆ, ਕਿੰਨੇ ਕੁ ਇਲਾਜ ਵਾਲੀਆਂ ਗੱਲਾਂ ਕਰਤੀਆਂ? ਅਸੀਂ ਇਲਾਜ ਅਸੀਂ ਤਾਂ ਬਣਾਤੀਆਂ ਮਹੱਲਾ ਕਲੀਨਿਕ, ਜ਼ੀਰੋ ਬਿਜਲੀ ਬਿੱਲ ਆਈ ਜਾਂਦੇ ਆ। ਹੁਣ ਲੋਕ ਜ਼ੀਰੋ ਬਿਜਲੀ ਬਿੱਲ ਤੇ ਖੁਸ਼ ਹੋਈ ਜਾਂਦੇ ਆ। ਉਹ ਭਰਾਵੋ, ਤੁਹਾਡੀ ਮੱਤ ਮਰ ਗਈ ਓਏ, ਉਹ ਤੁਹਾਡਾ ਦਿਮਾਗ ਚੱਟ ਰਿਹਾ ਓਏ। ਉਹ ਤੁਹਾਡੇ ਬੱਚੇ ਪੜ੍ਹੇ ਲਿਖੇ ਆ ਓਏ, ਉਹ ਜਾ ਕੇ ਖੇਤਾਂ 'ਚ ਧੱਕੇ ਖਾਂਦੇ ਆ। ਉਹ ਤੇਰੀ ਬਾਰਾਂ ਪੜ੍ਹੀ ਕੁੜੀ ਜਾ ਕੇ ਖੇਤਾਂ 'ਚ ਝੋਨੇ ਲਾਉਂਦੀ ਆ। ਓਏ ਇੱਧਰ ਮੂੰਹ ਕਰ ਵੱਡੇ ਬਿਜਲੀ ਮਾਫੀਆ ਵਾਲਿਆ, ਓਏ ਤੇਰਾ ਮੁੰਡਾ ਬੀਏ ਕਰੀ ਫਿਰਦਾ, ਓਏ ਤੇਰਾ ਮੁੰਡਾ ਬਾਰਾਂ ਕਰੀ ਫਿਰਦਾ, ਉਹ ਜਾ ਕੇ ਇੱਥੇ ਵੇਟਰਾਂ ਨਾਲ ਕੰਮ ਕਰਦਾ ਫਿਰਦਾ। ਮੈਂ ਕਿਸੇ ਕੰਮ ਨੂੰ ਮਾੜਾ ਨਹੀਂ ਆਂਦਾ, ਪਰ ਮੂੰਹ ਤੋਂ ਦੀ ਹੱਥ ਫੇਰ, ਤੇਰਾ ਪੜ੍ਹਿਆ ਲਿਖਿਆ ਧੀ ਪੁੱਤ ਖੇਤਾਂ 'ਚ ਯੱਬਦਾ ਫਿਰਦਾ ਤੇ ਕਿਹੜੀਆਂ ਬਿਜਲੀ ਮਾਫੀ ਦੀਆਂ ਗੱਲਾਂ ਕਰਦਾ। ਓਏ ਉਹਨਾਂ ਨੂੰ ਚਾਲੀ ਹਜ਼ਾਰ ਦੀ ਨੌਕਰੀ ਮੰਗ ਕੇ ਦੇ ਓਏ, ਤੇ ਉਹਨਾਂ ਨੂੰ ਆਪੇ ਚਾਰ ਹਜ਼ਾਰ ਬਿਜਲੀ ਬਿੱਲ ਭਰਨਗੇ, ਛੇ ਹਜ਼ਾਰ ਦਾ ਆਟਾ ਰਾਸ਼ਨ ਦਾਲ ਲਿਆਉਣਗੇ। ਓਏ ਕਿਉਂ ਨਹੀਂ ਆਂਦਾ ਏ? ਓਏ ਘਰੇ ਬੈਠਿਆ, ਉਹ ਸੱਥ 'ਚ ਬੈਠਿਆ, ਓਏ ਖੇਤ 'ਚ ਬੈਠਿਆ, ਮੇਰੀਆਂ ਗੱਲਾਂ ਦਾ ਮਜ਼ਾਕ ਉਡਾਉਂਦੇ ਆ। ਓਏ ਕਰ ਸਵਾਲ ਇਹਨੂੰ, ਮੈਂ ਠੇਕਾ ਤਾਂ ਨਹੀਂ ਲਿਆ, ਪੁੱਛੋ ਸਵਾਲ ਇਹਨੂੰ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ ਇਸ ਪੰਜਾਬ ਦੇ ਵਿੱਚ ਰਹਿੰਦੇ ਆ, ਆਪਾਂ ਸਾਰਿਆਂ ਨੇ ਠੇਕਾ ਚੱਕਿਆ। ਪੁੱਛੋ ਇਹਨੂੰ, ਉਹ ਪੰਜਾਂ ਸਾਲਾਂ ਤੇ ਪੰਜਾਬ ਨੂੰ ਠੇਕੇ ਤੇ ਦਿੱਤਾ, ਠੇਕੇ ਤੇ ਦਿੱਤਾ। ਮਾਲੀ ਬਹਾਇਆ ਬਾਗ ਦੀ ਰਾਖੀ, ਉਹ ਮਾਲੀ ਬਾਗ ਉਜਾੜੀ ਜਾਂਦਾ। ਕਿਉਂ ਮਾਲੀਆ ਤੂੰ ਕਹੀਂ? ਇੱਕ ਹੋਰ ਪੰਜਾਬ ਦੇ ਜਿਹੜੇ ਵਲੰਟੀਅਰ ਬੈਠੇ ਆ ਉੱਥੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਕਹਿ ਰਿਹਾ ਕਿ ਫਲਾਨੀ ਜਗ੍ਹਾ ਤੋਂ ਇੱਕ ਸਬਜ਼ੀ ਦੀ ਰੇਹੜੀ ਵਾਲਾ, ਉਹਦੇ ਕੋਲ ਮੀਡੀਆ ਪਹੁੰਚ ਗਿਆ, ਅਖਬਾਰਾਂ ਵਾਲੇ ਪਹੁੰਚ ਗਏ। ਉਹ ਕਹਿੰਦਾ ਖੈਰ ਮੈਂ ਸੌਦਾ ਕਿਤੇ ਗਲਤ ਵੇਚਤਾ ਹੋਣਾ, ਇੰਨੀ ਕਿੱਥੇ ਲੋਕ ਆਈ ਜਾਂਦੇ। ਉਹਨਾਂ ਨੂੰ ਅਖਬਾਰਾਂ ਵਾਲਿਆਂ ਨੇ ਦੱਸਿਆ ਤੁਹਾਨੂੰ ਤਾਂ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਤਾ, ਕਿੱਦੇ ਪਾਸ ਸਾਂਭੋਗੇ? ਉਹ ਆਂਹਦਾ ਅੱਜ ਦੀ ਸਬਜ਼ੀ ਤਾਂ ਮੈਨੂੰ ਵੇਚ ਲੈਣ ਦਿਓ। ਸੋ ਵੀਰੋ, ਮੈਨੂੰ ਸਾਰਾ ਪਤਾ ਕੌਣ ਮੋਟਰਸਾਈਕਲਾਂ 'ਚ ਤੇਲ ਬਾਲਦਾ। ਜਿਹੜੀ ਆਮ ਆਦਮੀ ਪਾਰਟੀ ਆ, ਉਹ ਜਿਹੜਾ ਵਲੰਟੀਅਰ, ਜਿਹੜਾ ਵਰਕਰ ਦਿਲ ਜਾਨ ਨਾਲ ਕੰਮ ਕਰਦਾ, ਇਹ ਉਹਨਾਂ ਦੇ ਘਰੇ ਅਹੁਦੇ ਪਹੁੰਚ ਜਾਂਦੇ ਆ, ਉਹਨਾਂ ਨੂੰ ਅਹੁਦੇ ਮਿਲ ਜਾਂਦੇ ਆ। ਉਹਦੇ ਨਾਲ ਕੀ ਆ, ਜਿਹੜੇ ਪਿੰਡਾਂ ਦੇ ਮੁੰਡੇ ਆ ਉਹ ਕਹਿਣਗੇ ਯਾਰ ਅਹੁਦੇ ਮਿਲ ਜਾਣਗੇ ਆਪਾਂ ਨੂੰ ਵੀ, ਹਾਂ ਚੱਲ ਫਿਰ ਚਲੋ ਜੀ, ਪਾ ਲਿਆ ਚਿੱਟਾ ਕੁੜਤਾ ਪਜਾਮਾ, ਲੈ ਵੀ ਹੁਣ ਕਰੀਏ ਕੰਮ, ਆਮ ਆਦਮੀ ਪਾਰਟੀ ਦੇਊਗੀ ਅਹੁਦਾ ਹਲਕੇ ਦਾ ਜਾਂ ਕਿਸੇ ਦਾ, ਛੱਡੋ ਪਰੇ। ਤੇ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਇਹਨਾਂ ਦੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਧੱਕੇ ਖਾਈ ਜਾਂਦੇ ਸੀ, ਉਹਨਾਂ ਦਾ ਹੱਕ ਕਿਉਂ ਮਾਰਿਆ? ਤੁਹਾਡਾ ਹੀ ਇੱਕ ਜਿਹੜਾ ਸਾਈਕਲ ਤੇ ਅਰਸ਼ ਉਮਰੀਆਣਾ, ਝਾਤੀ ਮਾਰ ਇੱਧਰ ਭਗਵੰਤ ਮਾਨ ਸਿਆਂ, ਝਾਤੀ ਮਾਰ।
ਇੱਕ ਅਰਸ਼ ਉਮਰੀਆਣਾ ਜਿਹੜਾ ਸਪੀਕਰ ਦੇ ਵਿੱਚ ਹੋਕੇ ਦਿੰਦਾ ਸੀ ਕਿ ਇਹਨਾਂ ਤੋਂ ਬਚ ਜੋ, ਤੇ ਸਰੋਪਾ ਭਗਵਾ ਆਪਣੀ ਜਿਹੜੀ ਅਨਮੋਲ ਗਗਨ ਮਾਨ ਤੋਂ ਪਵਾਇਆ ਸੀ, ਉਹਨੂੰ ਮਲੋਟ ਦਾ ਝਾਂਸਾ ਦਿੱਤਾ, ਫਿਰ ਟਿਕਟ ਕਿਸੇ ਹੋਰ ਨੂੰ ਦਿੱਤੀ। ਹੁਣ ਦੱਸ, ਫਿਰ ਉਹ ਫਿਰ ਬਸ਼ਰਮ ਹੋ ਕੇ ਤੁਹਾਡੀ ਪਾਰਟੀ ਦੇ ਵਿੱਚ ਰਿਹਾ। ਹੁਣ ਉਹਨੇ ਫਰੀਦਕੋਟ ਤੋਂ ਲਾਤੇ ਆਪਦੇ ਪੋਸਟਰ ਬੈਨਰ, ਉਹਨੇ ਆਖਿਆ ਕਿਤੇ ਫਰੀਦਕੋਟ ਤੋਂ ਮੈਨੂੰ ਐਮਪੀ ਦੀ ਚੋਣ ਦੇਣਗੇ। ਉਹਨੇ ਵੀ ਵਰਕ ਕੀਤਾ ਸੀ। ਤੇ ਆ ਜਿਹੜਾ ਅਨਮੋਲ ਆ, ਅਨਮੋਲ ਕਰਮਜੀਤ ਅਨਮੋਲ, ਓਏ ਇਹਨੇ ਕਿਹੜਾ ਵਰਕ ਕੀਤਾ? ਓਏ ਕਿਹੜੀ ਪਾਰਟੀ ਦੇ ਤੇਰੀ ਦੇ ਝੰਡੇ ਲਾਏ ਇਹਨੇ? ਕਿਹੜੀ ਕਾਰ ਦੇ ਸ਼ੀਸ਼ੇ ਸਾਫ਼ ਕਰਦਾ ਰਿਹਾ ਤੇਰੇ, ਜਿਹੜੀ ਇਹਨੂੰ ਟਿਕਟ ਦੇਤੀ ਆ? ਆਖੇ ਉਹ ਤੁਹਾਡਾ ਜਿਹੜਾ ਅਰਸ਼ ਉਮਰੀਆਣਾ, ਉਹਦੇ ਨਾਲ ਤਾਂ ਗੱਲ ਐ ਬਣੀ, ਆਖੇ ਅਸਾਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਭਗਵੰਤ ਮਾਨ ਜੀ ਗਵਾਂਢੋਂ ਮੁੜ ਗਏ। ਉਹ ਤਾਂ ਪੱਲੀਆਂ ਵਿਛਾਉਂਦਾ ਝਾੜ ਕੇ ਹੀ ਰਹਿ ਗਿਆ, ਘਰਦਿਆਂ ਨੂੰ ਇਹੀ ਕਹਿੰਦਾ ਰਹਿ ਗਿਆ ਕਿ ਐਤਕੀਂ ਖੰਡ ਜ਼ਿਆਦੇ ਲੱਗਣੀ ਆ, ਲੋਕ ਆਇਆ ਕਰਨਗੇ, ਚਾਹ ਪਾਣੀ ਪੀਆ ਕਰਨਗੇ। ਕਿਹੜੀਆਂ ਗੱਲਾਂ ਕਰਦਾ? ਉਹ ਪੰਜਾਬ ਦੇ ਵਿੱਚ ਬਿਨਾਂ ਇਲਾਜ ਤੋਂ ਮੌਤਾਂ ਹੋ ਰਹੀਆਂ। ਦੱਸ, ਸਿੱਖਿਆ ਗਰੀਬ ਦੇ ਬੱਚੇ ਨੂੰ ਮਿਲਦੀ ਨਹੀਂ। ਦੱਸ ਕੌਣ ਦਵਾਊਗਾ ਸਿੱਖਿਆ? ਜੇ ਕਹਿਣਾ ਸਿੱਖਿਆ ਚੰਗੀ ਹੋ ਗਈ ਆ, ਫਿਰ ਆ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚਿਆਂ ਦੇ ਜਿਹੜੇ ਕਹ ਲੋ ਬੱਚੇ ਆ, ਉਹ ਪ੍ਰਾਈਵੇਟ ਸਕੂਲਾਂ 'ਚ ਕਿਉਂ ਪੜ੍ਹਦੇ ਆ? ਦੱਸਦਾ ਨਹੀਂ। ਮੈਂ ਕਿਹਾ ਦੱਸ ਤਾਂ ਦੇ, ਉਹ ਲੋਕ ਪੁੱਛਦੇ ਆ, ਮੈਂ ਨਹੀਂ ਪੁੱਛਦਾ। ਫਿਰ ਜੇ ਗੱਲ ਇਹ ਕਰਾਂ, ਕਿਉਂ ਭਗਵੰਤ ਮਾਨ ਜੀ ਆਖੇ ਤੇਰਾਂ ਜ਼ੀਰੋ, ਮੈਂ ਕਹਿੰਦਾ ਜ਼ੀਰੋ ਅੱਗੇ ਕਰ ਲੈ, ਤੇਰਾਂ ਪਰੇ ਕਰ ਦੇ, ਉਹ ਤੈਨੂੰ ਜ਼ੀਰੋ ਮਿਲਣੀ ਆ। ਓਏ ਹਰੀਆਂ ਮਿਰਚਾਂ ਨਾਲ ਰੱਖ ਲੋ, ਓਏ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੜਨ ਵਾਲਿਓ, ਹਰੀਆਂ ਮਿਰਚਾਂ ਖਾ ਲੋ ਓਏ, ਦਿਲ ਦਾ ਖੂਨ ਚੰਗਾ ਵੱਧ ਜਾਂਦਾ, ਨਹੀਂ ਤੇ ਐਵੇਂ ਤੁਹਾਨੂੰ ਹੌਸਲੇ ਨਾਲ ਅਟੈਕ ਹੋ ਜਾਣਾ ਜਿੱਦੇ ਸੁਣਿਆ ਵੀ ਤੁਹਾਡੀਆਂ ਜ਼ੀਰੋ ਆਈਆਂ, ਓਏ ਤੁਹਾਡੀਆਂ ਸੀਟਾਂ ਨਹੀਂ ਆਈਆਂ। ਦੱਸੋ ਕਿਹੜੀਆਂ ਗੱਲਾਂ ਕਰਦੇ ਆ? ਦੱਸੋ, ਤੁਸੀਂ ਕਹਿੰਦੇ ਅਸੀਂ ਗਰੀਬ ਆ, ਦੂਜੀਆਂ ਪਾਰਟੀਆਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ। ਮੰਨ ਲਿਆ ਭਗਵੰਤ ਮਾਨ ਜਮਾਂ ਗਰੀਬ ਆ, ਘਪਲਾ ਇਹ ਨਹੀਂ ਕਰਦਾ, ਰਾ ਰੇਤ ਖੱਡ ਤੇ ਇਹ ਨਹੀਂ ਬਹਿੰਦਾ, ਉਹ ਸ਼ਰਾਬ ਮਾਫੀ ਇਹਦੇ ਕੋਲੇ ਨਹੀਂ, ਓਏ ਰੁਪਈਏ ਦੀ ਕੋਈ ਠੱਗੀ ਬਾਜੀ ਨਹੀਂ ਕਰਦੀ ਓਏ ਸਰਕਾਰ। ਮੰਨ ਲਿਆ ਜਿਹੜਾ ਕਰਜ਼ਾ ਚੱਕਿਆ ਸੀ ਉਹ ਇਹਨਾਂ ਨੇ ਕਿਸ਼ਤਾਂ ਭਰਤੀਆਂ ਪੰਜਾਬ ਦੀਆਂ, ਉਹ ਇਹਨਾਂ ਦਾ ਗੁਜ਼ਾਰਾ ਮਸਾਂ ਹੋਈ ਜਾਂਦਾ। ਫਿਰ ਆ ਕਰੋੜਾਂ ਰੁਪਈਆਂ ਦੇ ਬੈਨਰ ਕਿੱਥੋਂ ਲੱਗੀ ਜਾਂਦੇ ਆ? ਓਏ ਲੋਕ ਪੁੱਛਦੇ ਆ, ਮੈਂ ਨਹੀਂ ਪੁੱਛਦਾ। ਉਹ ਦੱਸ ਤੇਰੇ ਵਲੰਟਰੀਆਂ ਨੂੰ, ਉਹ ਦੱਸਦੇ ਆ ਆਪਦੇ ਵਰਕਰਾਂ ਨੂੰ, ਕਿਉਂ ਉਹਨਾਂ ਨੂੰ ਪੰਪ ਲਾਈ ਜਾਂਦਾ? ਉਹ ਤੁਹਾਡਾ ਕੰਮ ਕਰਨਗੇ। ਕਿਹੜੀਆਂ ਗੱਲਾਂ ਕਰਦਾ ਭਗਵੰਤ ਮਾਨ ਸਿਆਂ? ਕਿਉਂ ਉਹਨਾਂ ਨੂੰ ਰਵਾਈ ਜਾਂਦਾ? ਕਿਉਂ ਹੌਸਲੇ ਜੇ ਦੇਈ ਜਾਂਦਾ? ਉਹ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਆ ਕਿ ਸਾਨੂੰ ਕੋਈ ਅਹੁਦੇ ਮਿਲ ਜਾਣਗੇ, ਮੈਂ ਤੁਹਾਨੂੰ ਕਹਿ ਦਾਂ ਕਿ ਕੋਈ ਗੋਲੀਆਂ ਗਾਲੀਆਂ ਤੁਸੀਂ ਵੀ ਲੈ ਲਓ, ਭਲੇ ਮਾਨਸਾ, ਯਕਦਮ ਜਿਹੜੀ ਤੰਦਰਾਲੀ ਜੀ ਨਾ ਹੋ ਜੇ। ਜੇਕਰ ਭਗਵੰਤ ਮਾਨ ਸਿਆਂ ਤੇਰੇ ਬਾਨਵੇਂ ਐਮਐਲਏ, ਤੇਰੀਆਂ ਬਾਨਵੇਂ ਬਾਹਾਂ। ਨਾਲ ਇੱਕ ਹੋਰ ਦੱਸਦਾ ਆ, ਜਿਹੜਾ ਫਾਜ਼ਿਲਕਾ ਵਾਲਾ ਐਮਐਲਏ ਆ ਸਵਨਾ ਸਵਨਾ, ਇਹਦੀ ਟਿਕਟ ਜਿਹੜੀ ਇਹ ਇੱਕ ਇੱਥੇ ਹੋਰ ਹੁੰਦਾ ਸੀ ਸਮਰਵੀਰ, ਓਏ ਉਹਨੇ ਆਪਦਾ ਘਰ ਲੁਟਾਤਾ ਸੀ ਤੇਰੀ ਪਾਰਟੀ ਪਿੱਛੇ, ਤੇ ਜਿਸ ਦਿਨ ਟਿਕਟ ਦੇਣੀ ਸੀ ਤੂੰ ਚੱਕ ਕੇ ਸਵਨੇ ਨੂੰ ਫੜਾਤੀ, ਓਏ ਉਹਨੇ ਵਰਕ ਨਹੀਂ ਕੀਤਾ ਸੀ? ਦੱਸ ਓਏ, ਅਕਾਲੀਆਂ ਨੇ ਸਿੱਕੇ ਕੱਢਿਆ ਸੀ ਪਰੇ। ਅੱਜ ਗੱਲ ਕਰ ਕਿਹੜੀ ਕਰਦਾ, ਕਰ ਕਿਹੜੀ ਗੱਲ ਕਰਦਾ, ਦੱਸ ਤਾਂ ਸਹੀ। ਓ ਹੈਲੋ, ਕੀ ਆ ਇਹ? ਕਿਉਂ ਭਾਸ਼ਣ ਫਰੀ ਦੇ? ਕਿਹੜੀਆਂ ਗੱਲਾਂ? ਲੋਕ ਪਚੱਤਰ ਸਾਲਾਂ ਤੋਂ ਅਖੇ ਮਰਦੇ ਆ ਰਹੇ ਆ, ਉਹ ਤੇਰੀ ਸਰਕਾਰ ਦੇ ਵਿੱਚ ਕਿਹੜੀ ਅਮਰ ਬੂਟੀ ਪਿਆਤੀ ਓਏ? ਕਿਹੜੇ ਅਮਰ ਹੋ ਗਏ? ਚਿੱਟੇ ਦੇ ਨਾਲ ਕਿੰਨੇ ਕੁ ਬਚ ਗਏ ਆ? ਕਿੰਨਾ ਕੁ ਬੰਦ ਹੋ ਗਿਆ? ਦੱਸ ਭਰਾਵਾ, ਉਹ ਦੱਸ ਵੀਰਾ, ਪੁੱਛੀ ਜਾਂਦੇ ਆ ਲੋਕ, ਮੈਂ ਤੇ ਇੱਥੋਂ ਕੀ ਲੈਣਾ, ਦੱਸ। ਭਗਵੰਤ ਮਾਨ ਜੀ, ਬਾਨਵੇਂ ਜੇਕਰ ਕੁਝ ਨਹੀਂ ਕਰ ਸਕੇ, ਫਿਰ ਤੇਰਾਂ ਬਹੁਤ ਛੋਟੇ ਹੁੰਦੇ ਆ। ਇੱਕ ਸੌ ਸਤਾਰਾਂ ਦੇ ਵਿੱਚੋਂ ਤੁਹਾਡੇ ਕੋਲ ਬਾਨਵੇਂ ਆ। ਲੋਕ ਝਾਤੀ ਮਾਰਨ, ਇੱਕ ਸੌ ਸਤਾਰਾਂ ਸੀਟਾਂ ਚੋਂ ਬਾਨਵੇਂ ਆ, ਬਾਨਵੇਂ। ਫਿਰ ਤੋਂ ਦੱਸਦਾ, ਇੱਕ ਸੌ ਸਤਾਰਾਂ, ਸਤਾਰਾਂ ਪਰੇ ਕੱਢ ਦੇ ਤੇ ਵਿੱਚ ਅੱਠ ਹੋਰ ਪਾਲਾ, ਦੱਸ ਕਿੰਨੇ ਬਣੇ? ਤੁਹਾਡੇ ਕੋਲ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਐਮਐਲਏ ਆ। ਜੇ ਬਾਨਵੇਂ ਨਹੀਂ ਕੁਛ ਕਰ ਸਕੇ ਤਾਂ ਫਿਰ ਉਹ ਸਾਢੇ ਪੰਜ ਸੌ ਦੇ ਵਿੱਚੋਂ ਤੇਰੇ ਤੇਰਾਂ ਕੀ ਕਰਨਗੇ? ਦੱਸ ਤਾਂ ਦੇ। ਉਹ ਜੇ ਇੱਕ ਸੌ ਸਤਾਰਾਂ ਚੋਂ ਬਾਨਵੇਂ ਕੁਛ ਨਹੀਂ ਨਾ ਪੱਲੇ ਪਾਉਂਦੇ, ਉਹ ਤੇਰਾਂ ਵੀ ਨਹੀਂ ਪਾਉਂਦੇ। ਉਹ ਤੇਰਾ ਸੁਸ਼ੀਲ ਰਿੰਕੂ ਕਿੱਧਰ ਗਿਆ? ਉਹਨੇ ਜਲੰਧਰ ਤੋਂ ਕੀ ਲਿਆਤਾ? ਕਿਹੜਾ ਪੈਸਾ ਲਿਆਤਾ ਲੋਕਾਂ ਨੂੰ? ਦੱਸ ਤਾਂ ਦੇ। ਓਏ ਕਿਹੜੀਆਂ ਗੱਲਾਂ ਚੁੱਪ ਬੈਠਾ? ਉਹ ਲੋਕ ਵੈਣ ਪਾ ਪਾ ਪੁੱਛਦੇ ਆ। ਉਹ ਦੱਸ ਤਾਂ ਦੇ, ਕਿਹੜੀ ਗੱਲੋਂ ਲਾਠੀ ਚਾਰਜ ਕਰਾ ਨਾ ਲੋਕਾਂ ਤੇ, ਕਿਹੜੀ ਗੱਲ ਪਰਚੇ ਪਵਾ ਦਿੰਨਾ ਲੋਕਾਂ ਤੇ? ਦੱਸ ਤਾਂ ਦੇ, ਉਹ ਦੱਸ ਤਾਂ ਦੇ, ਦੱਸ ਤਾਂ ਦੇ। ਤੇਰਾਂ ਚੋਂ ਜ਼ੀਰੋ ਨਹੀਂ ਤੇ ਤੇਰਾਂ ਜ਼ੀਰੋ ਤੇਰਾਂ ਨਹੀਂ ਹੋਣੀ, ਤੇਰਾਂ ਜ਼ੀਰੋ ਨਹੀਂ ਹੋਣੀ, ਜ਼ੀਰੋ ਤੇਰਾਂ ਹੋਣੀ ਹੈ, ਜ਼ੀਰੋ ਤੇਰਾਂ ਹੋਣੀ ਹੈ। ਉਹ ਜਿਹੜੇ ਬੰਦੇ ਟਿਕਟਾਂ ਲੈ ਕੇ ਬੈਠੇ ਆ ਝਾੜੂ ਵਾਲੇ, ਉਹਨਾਂ ਨੂੰ ਦੱਸ ਦਿਓ ਓਏ ਕੋਈ ਚੱਜ ਦੀ ਦਵਾਈ ਬੂਟੀ ਪੀ ਲੈਣ, ਬਾਅਦ ਦੇ ਵਿੱਚ ਨਾ ਕਹਿਣ ਬਲੱਡ ਘਟਦਾ। ਜੇ ਕਿਤੇ ਸੈੱਲ ਘਟ ਗਏ, ਮੇਰੇ ਵੀ ਘਟੇ ਸੀ ਪਿੱਛੇ ਜੇ, ਤਾਂ ਬੱਕਰੀ ਦਾ ਦੁੱਧ ਤਿਆਰ ਰੱਖੋ ਜੇ, ਨਹੀਂ ਤਾਂ ਪਪੀਤੇ ਦੇ ਪੱਤੇ ਕੁੱਟ-ਕੁੱਟ ਕੇ ਪੀ ਲਓ ਜੇ, ਸੈੱਲ ਪੂਰੇ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।